ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਹਾਂ, ਦੋਵੇਂ ਤਾਜ਼ੀਆਂ ਸੂਈਆਂ, ਤੇ ਆਜੋ ਆਪਾਂ ਕਰਦੇ ਹਾਂ ਬਾਈ ਜੀ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਕਿਵੇਂ ਚੱਲਦਾ ਜੀ ਕੰਮ ਕਾਰ?
ਕੰਮ ਬਹੁਤ ਵਧੀਆ ਚੱਲਦਾ ਜੀ, ਪ੍ਰਮਾਤਮਾ ਦੀ ਕਿਰਪਾ ਨਾਲ।
ਠੀਕ ਆ, ਨਾਮ ਤੇ ਐਡਰੈਸ ਬੋਲ ਦਿਓ ਆਪਾਂ।
ਨਾਮ ਮੇਰਾ ਜਾਂਟਾ ਸਿੰਘ, ਪਿੰਡ ਸਹਿਣਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਨੇੜੇ ਪਿੰਡ ਕਿਹੜਾ ਰਹਿ ਜਾਂਦਾ ਜੀ?
ਨੇੜਾ ਭਦੌੜ ਰਹਿ ਗਿਆ ਜੀ, ਪੱਖੋ ਕੈਂਚਰ।
ਠੀਕ ਆ, ਇਹ ਪਿੰਡ ਨੇੜੇ ਆ। ਮੋਬਾਈਲ ਨੰਬਰ ਬੋਲ ਦਿਓ ਜੀ।
98720 42081।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਇਧਰੋਂ ਸ਼ੁਰੂ ਕਰ ਦਈਏ ਬਾਈ?
ਹਾਂਜੀ।
ਜਿਹੜੀ ਬਾਈ ਆਪਾਂ ਸਾਹਮਣੇ ਵੈੜ ਦੇਖ ਰਹੇ ਹਾਂ, ਕਿਹੜਾ ਸੂਆ ਸੂਈ ਆ?
ਦੂਜਾ ਸੂਆ ਸੂੰਦੀ ਹੈ ਜੀ ਇਹ।
ਕਦੋਂ ਸੂਈ ਆ ਬਾਈ?
ਇਹਨੂੰ 20 ਕੁ ਮਿੰਟ ਹੋ ਗਏ ਜੀ ਸੂਈ ਨੂੰ।
20 ਕੁ ਮਿੰਟ ਹੋ ਗਏ ਸੂਈ ਨੂੰ, ਜੇਰ ਹਜੇ ਡਿੱਗੀ ਨਹੀਂ?
ਜੇਰ ਜੀ ਹਜੇ ਪੈਣੀ ਆ। ਜੇਰ ਦੀ ਆਪਾਂ ਵੀਡੀਓ ਬਣਾ ਲਾਂਗੇ ਦੁੱਧ।
ਠੀਕ ਆ, ਤੇ ਕਿੰਨਾ ਕੁ ਬੋਲਾ ਕੱਢਿਆ ਬਾਈ?
ਬੋਲਾ ਬਈ ਹਜੇ ਤਾਂ ਬੱਚਾ ਚੁੰਘਾਇਆ, ਬਸ 2 ਕਿਲੋ ਹੀ ਕੱਢਿਆ।
ਠੀਕ ਆ, 2 ਕੁ ਲੀਟਰ ਬੋਲਾ ਕੱਢਿਆ ਤੇ ਬੱਚੇ ਨੂੰ ਚੁੰਘਾਇਆ। ਬੱਚਾ ਕੀ ਦਿੱਤਾ ਬਾਈ?
ਬੱਚਾ ਦਿੱਤਾ ਜੀ।
ਬੱਚੇ ਚੰਗੇ ਪਾਉਂਦੀ ਆ ਨਾ?
ਹਾਂਜੀ।
ਬੱਚੇ ਬਾਈ ਬਹੁਤ ਚੰਗੇ।
ਠੰਡੀ ਸੀਲ ਆ ਜੀ, ਕੋਈ ਇਹੋ ਜਿਹੀ ਗੱਲ ਨਹੀਂ।
ਮੈਂ ਕਹਿਣਾ ਕਿਆ ਬਾਤ ਆ।
ਹਾਂ, ਲੈ ਜੀ, ਭਾਵੇਂ ਲੈ, ਲੱਤਾਂ ਫੜ ਫੜ ਉੱਠੀ ਚੱਲ ਲੈ।
ਅਡਰ ਦੀ ਕੁਆਲਿਟੀ। ਮੈਂ ਕਹਿਣਾ ਚੱਕਰ ਹੀ ਨਹੀਂ ਬਾਈ।
ਹਾਂ ਜੀ।
ਊਂ ਧਾਰ ਧੂਰ ਕਿਵੇਂ ਆ ਬਾਈ?
ਮੈਂ ਧਾਰ ਧੂਰ ਤਾਂ ਜੀ ਐ ਨਾ ਕਰਕੇ ਵਰਗੀ, ਗਲਾਸਾਂ ਵਰਗੇ ਥਣ ਆ ਜੀ ਦੇਖ।
ਖੋਲ ਦੇ ਬਾਈ, ਤੋਰ ਦੇ।
ਦਿਖਾ ਦੇ।
ਸਹੀ ਗੱਲ ਆ ਬਾਈ, ਕੱਦ ਚੰਗਾ ਬਾਈ, ਬਰੀਡ ਚੰਗੀ ਆ, ਫੈਟ ਚੰਗੀ ਆਊਗੀ। ਤੋਰ ਦੇ ਬਾਈ, ਕੋਈ ਗੱਲ ਨੀ। ਲੈ ਬਾਈ, ਤੋਰਾ ਤਾਰਾ ਚੈੱਕ ਕਰ ਲਓ ਵੈੜ ਦਾ, ਇੱਕ ਨੰਬਰ ਆ। ਬਾਕੀ ਨਰੋਈ ਨਿੱਗਰ ਫੁੱਲ ਆ, ਸੂਆ ਮੰਨੇ ਨਹੀਂ ਬਾਈ, ਹਨਾ?
ਹਾਂਜੀ, ਸੂਆ ਦਾ ਕਿਹੜਾ ਮੰਨਦਾ ਹੀ ਹੈ ਜੀ ਪਸ਼ੂ ਮਾੜਾ ਮੋਟਾ। ਲਓ ਜੀ, ਕਿੱਥੇ ਮਰਜ਼ੀ ਖੜਾ ਕੇ ਚਾਹੇ ਧਾਰਾਂ ਮਾਰੀ ਚੱਲੋ, ਲੈ, ਕੋਈ ਗੱਲ ਹੀ ਨਹੀਂ ਐਸੀ ਜੀ, ਲੈ।
ਥਣ ਲੱਗਿਆ ਵਾ, ਕਿੰਨਾ ਕੁ ਦੁੱਧ ਦੇਊ ਬਾਈ ਆ?
ਦੁੱਧ ਬਾਈ ਕਹਿਣ ਨੂੰ ਤਾਂ ਆਪਾਂ ਹੁਣ 25 ਲੀਟਰ ਕਹਿ ਦਿੰਦੇ ਆ, ਪਰ ਦੇ ਦੂਗੀ 18-19 ਲੀਟਰ ਦੁੱਧ।
ਠੀਕ ਆ।
ਹਾਂਜੀ।
18-19 ਲੀਟਰ ਬਾਈ ਕਹਿੰਦਾ ਦੁੱਧ ਦੇ ਦੂਗੀ।
ਹਾਂਜੀ।
ਬਾਕੀ ਜਿੰਨਾ
ਭਾਂਡਾ ਤਾਂ ਹੁਣ ਐਂ ਗਵਾਹੀ ਭਰਦਾ, ਭਾਵੇਂ 25 ਕਹਿ ਦੇ।
ਫਿਕਸ ਹਵਾਨਾ, ਬਾਕੀ ਜਾਤ ਬਰੀਡ ਚੰਗੀ ਆ, ਗਰਮੀ ਗੁਰਮੀ ਬਿਲਕੁਲ ਨਹੀਂ ਮੰਨਣੀ ਕਿ ਨਹੀਂ ਬਾਈ?
ਹਾਂਜੀ, ਗਰਮੀ ਕੀ ਮੰਨਣੀ ਹੈ ਜੀ।
ਕੀ ਮੁੱਲ ਆ ਬਾਈ ਫਿਰ?
ਮੁੱਲ ਦਾ 65,000 ਹੈ ਜੀ।
ਮਾਣ ਤਾਣ ਹੋ ਜੂ ਮੌਕੇ ਤੇ?
ਹਾਂ, ਮਾਣ ਤਾਣ ਕਰ ਦਿਆਂਗੇ।
ਠੀਕ ਆ ਬਾਈ।
ਹਾਂਜੀ।
ਅੱਗੇ ਬਾਈ 2 ਨੰਬਰ ਤੇ ਜਰਸੀ ਆ ਗਈ।
ਹਾਂਜੀ।
ਇਹ ਕਿਹੜਾ ਸੂਆ ਸੂਈ ਆ?
ਇਹ ਵੀ ਜੀ ਦੂਜਾ ਸੂਆ ਹੀ ਹੈ।
ਕਿੰਨਾ ਟਾਈਮ ਹੋ ਗਿਆ ਬਾਈ ਸੂਈ ਨੂੰ?
ਇਹਨੂੰ 20 ਕੁ ਦਿਨ ਹੋ ਗਏ ਜੀ।
20 ਦਿਨ ਹੋ ਗਏ ਸੂਈ ਨੂੰ। ਬੱਚਾ ਇਹਦੇ ਮਗਰ ਕੀ ਆ?
ਇਹਦੇ ਮਗਰ ਵੀ ਬੱਚਾ ਹੀ ਹੈ ਜੀ।
ਬੱਚਾ ਇਹਦੇ ਮਗਰ ਵੀ ਬੱਚਾ ਹੀ ਆ।
ਹਾਂ ਜੀ, ਠੰਡੀ ਸੀਲ ਆ। ਹਾਂਜੀ।
ਤੇ ਕਿੰਨਾ ਕੁ ਬਾਈ ਦੁੱਧ ਆ ਇਹਦੇ ਥੱਲੇ ਹੁਣ?
ਦੁੱਧ ਦੇ ਹਾਂ ਜੀ 11 ਲੀਟਰ ਹੈ ਜੀ।
ਠੀਕ ਆ, 11 ਲੀਟਰ ਬਾਈ ਦੁੱਧ ਹਾਜ਼ਰ ਆ। ਬਾਈ ਕਹਿੰਦਾ ਕੱਲਾ ਕੱਲਾ ਥਣ ਆ, ਪੂਰੀ ਵਿੱਥੀ ਥਣ ਲੱਗਾ। ਬਾਕੀ ਧਾਰ ਕਿਵੇਂ?
ਧਾਰ ਧੂਰ ਤਾਂ ਜੀ ਐਨ ਓਕੇ ਹੈ ਜੀ।
ਠੀਕ ਆ, ਖੋਲ ਦੇ ਬਾਈ, ਤੋਰ ਦੇ ਇਹਨੂੰ ਖੋਲ ਕੇ। ਬਰੀਡ ਬਾਈ ਦੋਵੇਂ ਚੰਗੀਆਂ ਨੇ, ਕਿਉਂਕਿ ਗਰਮੀਆਂ ਦਾ ਤੋਹਫਾ ਹੀ ਆ ਦੋਵੇਂ, ਗਰਮੀ ਬਿਲਕੁਲ ਨਹੀਂ ਮੰਨਣੀ। ਮੌਸਮ ਜਿਵੇਂ ਹੁਣ ਗਰਮੀ ਦਾ ਆਈ ਜਾਂਦਾ। ਬਾਕੀ ਫੇਸ ਚੈੱਕ ਕਰਾ ਦੇ ਬਾਈ, ਮੈਂ ਕਹਿਣਾ ਕਿਆ ਬਾਤਾਂ, ਫੇਸ ਕੁਆਲਿਟੀ ਚੈੱਕ ਕਰ ਲਓ, ਬੋਦੀ ਬਾਦੀ ਨਾ ਫੁੱਲ ਚੰਗੀ ਆ। ਬਾਕੀ ਸਨੱਖ ਪੁਣਾ ਜੇ ਗੱਲ ਕਰੀਏ ਵੈੜ 'ਚ ਫੁੱਲ ਆ ਗਈ।
ਕਿੰਨਾ ਕੁ ਕਰ ਦਿਓ ਬਾਈ ਦੁੱਧ ਐਸਟੀਮੇਟ ਦਾ?
ਹਾਂਜੀ।
ਦੁੱਧ ਕਿੰਨਾ ਕੁ ਦੇ ਦੂ ਐਸਟੀਮੇਟ?
ਦੁੱਧ ਜੀ ਦੇ ਦੂ 14-15 ਲੀਟਰ।
ਠੀਕ ਆ, 14-15 ਲੀਟਰ ਬਾਈ ਕਹਿੰਦਾ ਦੁੱਧ ਦੇ ਦੂ। ਬਾਕੀ ਆਪਾਂ ਥਣ ਨੇੜੇ ਚੈੱਕ ਕਰਾਉਂਦੇ ਆ ਬਾਈ, ਬਹੁਤ ਚੰਗਾ ਥਣ ਆ, ਪੂਰੀ ਵਿੱਥੀ ਦਾ ਥਣ ਲੱਗਿਆ ਵਾਗਾ, ਤੋਰਾ ਤਾਰਾ ਵੀ ਵੜਦਾ ਇੱਕ ਨੰਬਰ ਆ। ਬਾਕੀ ਧਾਰ ਵੀ ਬਾਈ ਕਹਿੰਦਾ ਇੱਕ ਨੰਬਰ ਆ। ਤੇ ਇਹਦਾ ਕੀ ਮੁੱਲ ਆ ਬਾਈ?
ਇਹਦਾ 45,000 ਹੈ ਜੀ ਲੈਣ ਦੇਣ ਚ।
45,000 ਮੁੱਲ ਆ, ਬਾਕੀ ਮੌਕੇ ਤੇ ਆ ਕੇ ਠੀਕ ਆ ਬਾਈ।
ਮਾਨ ਤਾਨ ਕਰ ਦਿਆਂਗੇ ਮੌਕੇ ਤੇ।
ਇੱਕ ਵਾਰੀ ਆਪਾਂ ਬਾਈ ਫੇਰ ਤੋਂ ਦਿਖਾ ਦੇਣਾ ਨਾੜਾਂ ਨੂੜਾਂ, ਜੇ ਗੱਲ ਕਰੀਏ ਕਰਮ ਵਾਲੀ ਦੇ, ਬਰੀਕੀ ਜਾਲੇ ਵੇ ਦੇ ਚੈੱਕ ਕਰ ਲਓ, ਬਹੁਤ ਚੰਗਾ ਥਣ ਆ, ਮੁੱਠੀ ਵਾਲਾ ਥਣ ਆ। ਲੈ ਠੰਡੀ ਸੀਲ ਚੈੱਕ ਕਰ ਲਓ, ਮੈਂ ਕਹਿਣਾ ਕਿਆ ਬਾਤਾਂ ਬਾਈ, ਜਿਵੇਂ ਮਰਜ਼ੀ ਹੱਥ ਲਾਈ ਚਲੋ ਹਨਾ।
ਹਾਂਜੀ, ਹਾਂਜੀ।
ਚੱਕਰ ਨਹੀਂ। ਜੇ ਆਪਾਂ ਗੱਲ ਕਰੀਏ ਇਹਦੀ ਵੀ, ਇਹ ਵੀ ਬਾਈ ਬਹੁਤ ਚੰਗੀ ਹੈਗੀ।
ਹਾਂਜੀ, ਪੀੜ੍ਹੀ ਦੇ ਪਾਵਿਆਂ ਨੂੰ ਥਣ ਆ ਜੀ, ਦੇਖ ਲਓ।
ਇਹਦੇ ਪਾਵੇ ਵਰਗਾ ਥਣ ਆ, ਸਹੀ ਗੱਲ ਆ, ਪੂਰੀ ਵਿੱਥੀ ਦੇ ਥਣ ਲੱਗੇ ਹੋਏ ਆ। ਤੇ ਜੇ ਬਾਈ ਕੋਈ ਜੋੜਾ ਦੋਵੇਂ ਇਕੱਠਾ ਹੀ ਲੈਂਦਾ?
ਚੰਗਾ ਮਾਨ ਤਾਨ ਕਰ ਦਿਆਂਗੇ ਜੀ।
ਠੀਕ ਆ। ਬਾਈ ਕਹਿੰਦਾ ਜੇ ਕੋਈ ਜੋੜਾ ਦੋਵੇਂ ਇਕੱਠਾ ਹੀ ਲਊਗਾ ਤਾਂ ਚੰਗਾ ਮਾਨ ਤਾਨ ਕਰ ਦਿਆਂਗੇ। ਤੇ ਨਗ ਸੀਗੇ ਬਾਈ ਭਰਾ ਕੋਲੇ ਦੋ, ਦੋਵੇਂ ਹੀ ਦਿਖਾਤੇ। ਜੇ ਕਿਸੇ ਵੀਰ ਨੂੰ ਦੋਵਾਂ 'ਚ ਕੋਈ ਪਸੰਦ ਆਉਂਦਾ ਨਾ ਤਾਂ ਬਾਈ ਨਾਲ ਕੰਟੈਕਟ ਕਰਕੇ ਜ਼ਰੂਰ ਖਰੀਦ ਸਕਦੇ ਹੋ। ਵੀਡੀਓ ਨੂੰ ਦੇਖਣ ਲਈ ਸਾਰੇ ਵੀਰਾਂ ਦਾ ਜੀ ਤਹਿ ਦਿਲ ਤੋਂ ਧੰਨਵਾਦ ਜੀ।